ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦੇ ਚੈਨਲ SKBrar ਤੇ। ਅੱਜ ਆਪਾਂ ਤਿਆਰ ਕਰਾਂਗੇ ਵਧੀਆ organizer, ਜਿਹਦੇ ਵਿੱਚ ਆਪਾਂ ਬਿਨਾਂ ਅਲਮਾਰੀ ਤੋਂ ਵਧੀਆ ਕਿੰਨੇ ਸਾਰੇ ਕੱਪੜੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਨਾ ਉਹਦੇ ਉੱਪਰ ਮਿੱਟੀ ਘੱਟਾ ਪਵੇ ਤੇ ਨਾ ਹੀ ਉਹ ਸਪੇਸ ਘੇਰਨ ਕੋਈ। ਇਹਦੇ ਵਾਸਤੇ ਆਪਾਂ ਇੱਕ ਪੁਰਾਣੀ ਸ਼ਰਟ ਲਈ ਹੈ। ਇਹਨੂੰ ਆਪਾਂ ਸਿੱਧਾ ਸਿੱਧਾ ਜਿੰਨੀ ਵੱਧ ਤੋਂ ਵੱਧ ਇਹ ਆਪਣੇ ਕੋਲ ਸਾਈਜ਼ ਦੀ ਬਣ ਸਕਦੀ ਹੈ, ਉਨੀ ਉਨੀ ਆਪਾਂ ਰੱਖ ਲੈਣੀ ਤੇ ਐਕਸਟਰਾ ਆਪਾਂ ਇਹਨੂੰ ਕੱਟ ਕਰ ਦਾਂਗੇ। ਇਸ ਤੋਂ ਬਾਅਦ ਨੀਚੇ ਤੋਂ ਆਪਾਂ ਇਹਨੂੰ ਇੱਕੋ ਜਿਹਾ ਕਰ ਲੈਣਾ। ਜੇਕਰ ਕਈ ਵਾਰ ਤਾਂ ਸ਼ਰਟ ਜਿਹੜੀ ਸਿੱਧੀ ਹੁੰਦੀ ਹੈ ਉਹਨੂੰ ਤਾਂ ਆਪਾਂ ਉਸੇ ਤਰ੍ਹਾਂ ਹੀ ਰੱਖ ਲਾਂਗੇ। ਇਹ ਨੀਚੇ ਤੋਂ ਗੋਲ ਆ ਤਾਂ ਇਹਨੂੰ ਆਪਾਂ ਕੱਟ ਕੇ ਸਿੱਧਾ ਕਰ ਲਾਂਗੇ। ਇਸ ਤੋਂ ਬਾਅਦ ਜਿਹੜਾ ਆਪਾਂ ਬਾਹਾਂ ਲਾਈਆਂ ਉਹਨਾਂ ਦੇ ਉੱਪਰ ਆਪਾਂ ਨਿਸ਼ਾਨ ਸਿਲਾਈ ਲਾ ਕੇ ਉਹਨੂੰ ਬੰਦ ਕਰ ਲਾਂਗੇ। ਤੇ ਹੁਣ ਆਪਾਂ ਇਹਨੂੰ ਪੁੱਠਾ ਕਰ ਲਿਆ, ਪੁੱਠਾ ਕਰਕੇ ਉਹਦੇ ਉੱਪਰ ਸਿਲਾਈ ਲਾ ਲਈ ਦੋਵਾਂ ਸਾਈਡਾਂ ਤੇ। ਇਸ ਤੋਂ ਬਾਅਦ ਆਪਾਂ ਨੀਚੇ ਨੂੰ ਸਿਲਾਈ ਲਾ ਦਾਂਗੇ। ਇਸ ਤੋਂ ਬਾਅਦ ਨੀਚੇ ਸਿਲਾਈ ਲਾ ਕੇ ਆਪਾਂ ਸਿੱਧੀ ਸਿੱਧੀ ਇਸ ਤੋਂ ਬਾਅਦ ਜਿਹੜਾ ਆਪਾਂ ਨੀਚੇ ਵਾਲੀ ਜਗ੍ਹਾ ਉੱਤੇ ਸਿਲਾਈ ਲਾ ਦੇਣੀ ਆ। ਇਹਦੇ ਨਾਲ ਆਪਾਂ ਇਹਦਾ ਬੇਸ ਤਿਆਰ ਕਰਾਂਗੇ। ਇਹਦੇ ਨਾਲ ਜਿਹੜੇ ਵਧੀਆ ਤਹਿ ਲਾ ਕੇ ਕੱਪੜੇ ਜਿਵੇਂ ਆਪਾਂ ਵਧੀਆ ਰੱਖ ਸਕਦੇ ਹਾਂ। ਨੀਚੇ ਸਿਲਾਈ ਲਾਉਣ ਤੋਂ ਬਾਅਦ ਆਪਾਂ ਇਹਨੂੰ ਸਾਢੇ ਤਿੰਨ ਤਿੰਨ ਇੰਚ ਹੈ ਜਿਹੜਾ ਉਹਦੇ ਦੋਵਾਂ ਸਾਈਡਾਂ ਤੇ ਜਿਹੜੇ ਆਪਾਂ ਬਾਕਸ ਬਣਾ ਲਏ। ਦੂਜੀ ਸਾਈਡ ਵੀ ਆਪਾਂ ਸਾਢੇ ਤਿੰਨ ਇੰਚ ਲੈਣਾ। ਇਸ ਤਰ੍ਹਾਂ ਆਪਾਂ ਸਕੁਅਰ ਬਾਕਸ ਬਣਾ ਲੈਣੇ ਆ। ਨੀਚੇ ਤੋਂ ਜਿਹੜੀ ਸਿਲਾਈ ਛੱਡ ਕੇ ਆਪਾਂ ਉਸ ਤੋਂ ਬਾਅਦ ਸਾਢੇ ਤਿੰਨ ਇੰਚ ਲਿਆ। ਹੁਣ ਆਪਾਂ ਜਿਹੜੇ ਬਾਕਸ ਬਣਾਏ ਉਹਨਾਂ ਨੂੰ ਕੱਟ ਦਾਂਗੇ। ਇਸ ਤੋਂ ਬਾਅਦ ਆਪਾਂ ਦੋਵਾਂ ਨੂੰ ਕੱਟ ਦੇਣਾ, ਦੋਵਾਂ ਸਾਈਡਾਂ ਤੋਂ ਜਿਹੜੇ ਬਾਕਸ ਬਣਾਏ ਆਪਾਂ ਸਾਢੇ ਤਿੰਨ ਤਿੰਨ ਇੰਚ ਦੇ।
ਦੋਵਾਂ ਸਾਈਡਾਂ ਤੋਂ ਇਹਨੂੰ ਕੱਟ ਕਰ ਦਾਂਗੇ। ਇਹਦੇ ਨਾਲ ਜਿਹੜਾ ਆਪਣੇ ਕੋਲ ਵਧੀਆ ਜਿਹੜਾ ਬੇਸ ਆ ਉਹ ਬਣ ਕੇ ਤਿਆਰ ਹੋ ਗਿਆ ਨਾ, ਜਿਹੜਾ ਆਪਾਂ organizer ਬਣਾ ਰਹੇ ਹਾਂ। ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨੂੰ ਫੜ ਕੇ ਤੇ ਚੰਗੀ ਤਰ੍ਹਾਂ ਜਿਹੜੀ ਇਹਦੇ ਉੱਪਰ ਆਪਾਂ ਡਬਲ ਸਿਲਾਈ ਲਾ ਦਾਂਗੇ ਦੋਨਾਂ ਸਾਈਡਾਂ ਤੇ, ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਹੈਂਗਰ ਨਾਲ ਹੀ ਅਟੈਚ ਕਰ ਦਾਂਗੇ ਆਪਾਂ ਇਹਦੇ। ਇਸ ਤਰ੍ਹਾਂ ਇਹ ਬੇਸ ਬਣ ਗਿਆ ਇਹਦਾ। ਹੁਣ ਇਹਨੂੰ ਆਪਾਂ ਸਿੱਧਾ ਕਰ ਲਿਆ। ਸਿੱਧਾ ਕਰਕੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਹੈਂਗਰ ਅਟੈਚ ਕਰਨਾ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਜਿਹੜਾ ਹੈਂਗਰ ਇਸ ਤਰ੍ਹਾਂ ਇਹਨੂੰ ਦੋਵਾਂ ਸਾਈਡਾਂ ਨੂੰ ਫੜ ਕੇ ਜਿਹੜਾ ਜਿੰਨਾ ਐਕਸਟਰਾ ਕੱਪੜਾ ਹੈਂਗਰ ਤੋਂ ਉਹਨੂੰ ਆਪਾਂ ਫੋਲਡ ਕਰ ਦਾਂਗੇ ਅੰਦਰ ਦੀ ਸਾਈਡ ਨੂੰ, ਇੱਕ ਵਲ ਪਾ ਦਾਂਗੇ ਦੋਵਾਂ ਸਾਈਡਾਂ 'ਤੇ ਇਸ ਤਰ੍ਹਾਂ ਫੜ ਕੇ। ਇਸ ਤਰ੍ਹਾਂ ਹੈਂਗਰ ਨੂੰ ਇਹਦੇ ਉੱਪਰ ਰੱਖ ਕੇ ਤੇ ਉੱਪਰੋਂ ਆਪਾਂ ਇਹਨੂੰ ਫੋਲਡ ਕਰ ਦਾਂਗੇ ਇਸ ਤਰ੍ਹਾਂ। ਇਹਦੇ ਉੱਪਰ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਇਹਦੇ ਉੱਪਰ ਚੰਗੀ ਤਰ੍ਹਾਂ ਜਿਹੜੀ ਆਪਾਂ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਹੀ ਆਪਣੇ ਕੋਲ ਜਿਹੜਾ ਸਿਲਾਈ ਲਾਉਣ ਤੋਂ ਬਾਅਦ ਇਸ ਤਰ੍ਹਾਂ ਬਣ ਗਿਆ ਇਹ, ਵਿੱਚ ਇਹਦੇ ਅਟੈਚ ਹੋ ਗਿਆ ਆਪਣਾ ਜਿਹੜਾ ਹੈਂਗਰ ਆ।
ਇਹਦੇ ਵਿੱਚ ਜਿਹੜੇ ਕੱਪੜੇ ਆਪਣੇ ਉਹਦੇ ਵਿੱਚ ਵਲ ਵੀ ਨਹੀਂ ਪੈਣਗੇ ਅਤੇ ਰੇਤੇ ਮਿੱਟੀ ਤੋਂ ਵੀ ਬਚੇ ਰਹਿਣਗੇ। ਜੇਕਰ ਆਪਣੇ ਕੋਲ ਜਗ੍ਹਾ ਘੱਟ ਆ ਤਾਂ ਇਹਨੂੰ ਆਪਾਂ ਕੋਈ ਵੀ ਜਿਵੇਂ ਕਿਸੇ ਵੀ ਘਰ ਦੇ ਦਰਵਾਜ਼ੇ ਦੇ ਨਾਲ ਜਿੰਨਾ ਆਪਣੇ ਕੋਲ ਗੱਤਾ ਹੈਗਾ, ਜਿੰਨਾ ਬੇਸ ਆ ਨੀਚੇ ਤੋਂ ਓਨਾ ਨਾਪ ਕੇ ਕੋਈ ਵੀ ਆਪਾਂ ਗੱਤਾ ਲੈ ਲੈਣਾ, ਉਹਨੂੰ ਵਿੱਚ ਰੱਖ ਦੇਣਾ ਇਸ ਤਰ੍ਹਾਂ। ਇਹਦੇ ਨਾਲ ਬੇਸ ਵਧੀਆ ਬਣ ਜਾਊਗਾ। ਇਸ ਤਰ੍ਹਾਂ ਹੀ ਆਪਣਾ ਜਿਹੜਾ organizer ਹੈ ਇਹ ਰੈਡੀ ਹੋ ਗਿਆ। ਜੇ ਅਲਮੀਰਾ ਦੇ ਵਿੱਚ ਵੀ ਇਹਨੂੰ ਟੰਗ ਸਕਦੇ ਹਾਂ ਜਾਂ ਆਪਾਂ ਬਾਹਰ ਵੀ ਕਿਤੇ ਵੀ ਇਸ ਤਰ੍ਹਾਂ, ਜਿਵੇਂ ਮੇਰਾ ਦਰਵਾਜ਼ੇ ਦੇ ਨਾਲ ਲੱਗਿਆ ਹੋਇਆ ਅਤੇ ਉਹਦੇ ਉੱਪਰ ਟੰਗਤਾ ਮੈਂ। ਪੋਕਿਟ ਵੀ ਲਾਈ ਨਹੀਂ ਹੈਗੀ। ਇਹਦੇ ਵਿੱਚ ਵੀ ਆਪਾਂ ਕੁਛ ਵੀ ਜਿਵੇਂ ਆਪਣੇ ਹੈਂਕੀ ਵਗੈਰਾ ਉਹ ਟੰਗ ਸਕਦੇ ਹਾਂ, ਵਿੱਚ ਰੱਖ ਸਕਦੇ ਹਾਂ ਇਸ ਤਰ੍ਹਾਂ। ਦੇਖਣ ਨੂੰ ਵੀ ਸੋਹਣਾ ਲੱਗਦਾ ਇਸ ਤਰ੍ਹਾਂ। ਬਹੁਤ ਸਾਰੇ ਕੱਪੜੇ ਜਿਹੜੇ ਇਹਦੇ ਵਿੱਚ ਆ ਗਏ ਆ। ਹਾਲੇ ਉੱਪਰ ਹੋਰ ਵੀ ਜਗ੍ਹਾ ਹੈਗੀ ਆ। ਇਹਦੇ ਵਿੱਚ ਮੈਂ ਹੈਂਕੀ ਪਾਤੇ ਆ। ਇਸ ਤਰ੍ਹਾਂ ਆਪਣੇ ਕੋਲੇ ਵਧੀਆ ਜਿਹਾ ਜਿਹੜਾ ਹੈ organizer ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਉਮੀਦ ਆ ਵੀ ਤੁਹਾਨੂੰ ਜਿਹੜਾ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਧੰਨਵਾਦ।